ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਫਿਰੋਜ਼ਪੁਰ ਪੁਲਿਸ ਵੱਲੋਂ ਅਲੱਗ-ਅਲੱਗ ਮੁਹਿੰਮਾਂ ਜਿਹੜੀਆਂ ਉਹ ਚਲਾਈਆਂ ਗਈਆਂ, ਜਿਸ ਨੂੰ ਲੈ ਕੇ ਥਾਂ-ਥਾਂ ਪੁਲਿਸ ਵੱਲੋਂ ਛਾਪੇਮਾਰੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਸੇ ਕੜੀ ਦੇ ਤਹਿਤ ਅੱਜ ਫਿਰੋਜ਼ਪੁਰ ਪੁਲਿਸ ਵੱਲੋਂ ਫਿਰੋਜ਼ਪੁਰ ਦੀ ਆਵਾ ਬਸਤੀ ਵਿੱਚ ਭਾਰੀ ਪੁਲਿਸ ਬਲ ਲੈ ਕੇ ਜਿਹੜਾ ਸਰਚ ਆਪਰੇਸ਼ਨ ਆ ਉਹ ਚਲਾਇਆ ਗਿਆ ਅਤੇ ਘਰਾਂ ਦੀ ਤਲਾਸ਼ੀ ਜਿਹੜੀ ਆ ਉਹ ਲਈ ਗਈ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀ ਆਵਾ ਬਸਤੀ ਦੀਆਂ ਹਨ। ਇਸ ਦੇ ਨਾਲ ਹੀ ਹੋਰ ਵੀ ਅਲੱਗ-ਅਲੱਗ ਥਾਵਾਂ ਤੇ ਪੁਲਿਸ ਵੱਲੋਂ ਜਿਹੜੀ ਛਾਪੇਮਾਰੀ ਆ ਉਹ ਕੀਤੀ ਗਈ ਆ। ਤਾਂ ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤਾਂ ਇਹ ਤਸਵੀਰਾਂ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੀਆਂ ਹਨ, ਜਿੱਥੇ ਡੀਐਸਪੀ ਕਰਨ ਸ਼ਰਮਾ ਦੀ ਅਗਵਾਈ ਹੇਠ ਪਿੰਡਾਂ ਵਿੱਚ ਜਿਹੜਾ ਸਰਚ ਆਪਰੇਸ਼ਨ ਆ ਉਹ ਚਲਾਇਆ ਗਿਆ। ਤਾਂ ਗੱਲਬਾਤ ਦੌਰਾਨ ਪੁਲਿਸ ਨੇ ਕਿਹਾ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਇਹ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਆ। ਭਾਰੀ ਪੁਲਿਸ ਬਲ ਨੂੰ ਨਾਲ ਲੈ ਕੇ ਇਹ ਸਰਚ ਆਪਰੇਸ਼ਨ ਜਿਹੜਾ ਉਹ ਚਲਾਇਆ ਜਾ ਰਿਹਾ, ਤਾਂ ਜੋ ਮਾੜੇ ਅਨਸਰਾਂ ਤੇ ਨਿਗਾਹ ਜਿਹੜੀ ਆ ਉਹ ਰੱਖੀ ਜਾ ਸਕੇ। ਤਾਂ ਹੋਰ ਕੀ ਕੁਝ ਕਹਿਣਾ ਹੈ ਪੁਲਿਸ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਜਿਹੜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਤਹਿਤ ਵੱਖ-ਵੱਖ ਡਰੱਗ ਹੌਟਸਪੌਟਸ ਤੇ ਅੱਜ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਗਿਆ। ਅੱਜ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਪੈਂਦੇ ਥਾਣਾ ਮਮਦੋਟ ਦੇ ਇਲਾਕੇ ਵਿੱਚ ਪਿੰਡ ਕੜਮਾ ਤੇ ਪਿੰਡ ਮਹਿਲ ਸਿੰਘ ਵਾਲਾ ਦੋ ਜਗ੍ਹਾ ਤੇ ਘੇਰਾਬੰਦੀ ਕਰਕੇ ਸਰਚ ਅਭਿਆਨ ਕੀਤਾ, ਜਿਸ ਵਿੱਚ ਸਾਨੂੰ ਕੁਝ ਸ਼ੱਕੀ ਵਿਅਕਤੀ, ਕੁਝ ਸ਼ੱਕੀ ਮੋਟਰਸਾਈਕਲ, ਕੁਝ ਨਸ਼ੀਲੇ ਪਦਾਰਥ ਬਰਾਮਦ ਹੋਏ ਨੇ, ਜਿਨ੍ਹਾਂ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਦੇ ਹਾਂ, ਐਫ ਆਈ ਆਰ ਰਜਿਸਟਰ ਕਰਾਂਗੇ। ਇਸੇ ਦੇ ਨਾਲ ਨਾਲ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਪੰਜਾਬ ਪੁਲਿਸ ਨਸ਼ਿਆਂ ਦੇ ਵਿਰੁੱਧ ਬਹੁਤ ਸਖਤ ਤੇ ਅਲਰਟ ਹੈ, ਤੇ ਜਿਹੜੇ ਵੀ ਨਸ਼ਾ ਵੇਚਦੇ ਨੇ, ਨਸ਼ਾ ਤਸਕਰ ਨੇ, ਉਹਨਾਂ ਨੂੰ ਮੇਰੀ ਚੇਤਾਵਨੀ ਹੈ ਕਿ ਉਹ ਇਹ ਮਾੜੇ ਕੰਮ ਛੱਡ ਦੇਣ ਜਾਂ ਇਸ ਇਲਾਕੇ ਤੋਂ ਭੱਜ ਜਾਣ, ਕਿਉਂਕਿ ਅਸੀਂ ਉਹਨਾਂ ਨੂੰ ਨਹੀਂ ਬਖਸ਼ਾਂਗੇ। ਅਤੇ ਜਿਹੜੀ ਵੀ ਉਹਨਾਂ ਦੀ ਕਾਲੀ ਕਮਾਈ ਕੀਤੀ ਹੋਈ ਹੈ, ਉਸ ਨਾਲ ਬਣਾਏ ਘਰ ਨੇ, ਉਹਨਾਂ ਨੂੰ ਵੀ ਅਸੀਂ ਢਾਵਾਂਗੇ। ਤੇ ਜਿਹੜੇ ਡਰੱਗ ਅਫੈਕਟਡ ਲੋਕ ਨੇ, ਜਿਹੜੇ ਨਸ਼ਿਆਂ ਤੋਂ ਪ੍ਰਭਾਵਿਤ ਨੇ, ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਪੁਲਿਸ ਤੁਹਾਡੀ ਮਦਦ ਲਈ ਤਿਆਰ ਹੈ। ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਇਆ ਜਾਊਗਾ ਤਾਂ ਕਿ ਉਹ ਮੁੱਖ ਧਾਰਾ ਵਿੱਚ ਆ ਜਾਣ। ਤੇ ਜਿਹੜੇ ਆਮ ਲੋਕੀ ਨੇ, ਉਹ ਸਾਡੇ ਨਾਲ ਵੱਧ ਤੋਂ ਵੱਧ ਇਨਫੋਰਮੇਸ਼ਨ ਸ਼ੇਅਰ ਕਰਨ ਨਸ਼ਾ ਤਸਕਰਾਂ ਬਾਰੇ। ਉਹਨਾਂ ਦੀ ਸੂਚਨਾ ਗੁਪਤ ਰੱਖੀ ਜਾਊਗੀ ਤੇ ਉਸ ਤੇ ਜਲਦ ਤੋਂ ਜਲਦ ਸਟ੍ਰਿਕਟ ਐਕਸ਼ਨ ਲਿਆ ਜਾਊਗਾ।
ਹਾਂਜੀ, ਪੰਜਾਬ ਸਰਕਾਰ ਦੀਆਂ ਜਿਹੜੀਆਂ ਸਖਤ ਹਦਾਇਤਾਂ ਤੇ ਸਾਡੇ ਜਿਹੜੇ ਸੀਨੀਅਰ ਅਫਸਰ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਅੱਜ ਜਿਹੜੀ ਹੌਟ ਸਪੌਟ ਜਗ੍ਹਾ ਵਾ ਉਹਨਾਂ ਦੇ ਉੱਤੇ ਜਿਹੜਾ ਇਹ ਕੈਸ ਆਪਰੇਸ਼ਨ ਜਿਹੜਾ ਵਾ ਕੀਤਾ ਜਾ ਰਿਹਾ ਵਾ। ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਸਬੰਧ ਦੇ ਵਿੱਚ ਮਤਲਬ ਕੀਤਾ ਜਾ ਰਿਹਾ। ਜਿਹੜੇ ਜਿਹੜੇ ਵੀ ਆਪਣਾ ਪੈਡੂਲਰ ਨੇ ਜਾਂ ਡਰੱਗ ਸਮਗਲਰ ਆ, ਉਹ ਉਹਨਾਂ ਦੀਆਂ ਲਿਸਟਾਂ ਬਣੀਆਂ, ਉਹਨਾਂ ਦੇ ਘਰਾਂ ਤੇ ਅਸੀਂ ਰੇਡ ਕਰ ਰਹੇ ਹਾਂ। ਇਹ ਸਾਰਾ ਨਸ਼ੇ ਨੂੰ ਰੋਕਣ ਵਾਸਤੇ ਜਿਹੜਾ ਵਾ ਸਾਰਾ ਆਪਰੇਸ਼ਨ ਕੀਤਾ ਜਾ ਰਿਹਾ।
ਸਰ, ਕਿਹੜੀ ਕਿਹੜੀ ਬਸਤੀਆਂ ਤੁਸੀਂ ਕਰ ਰਹੇ ਹੋ?
ਕਿਹੜੀ ਕਿਹੜੀ ਆ?
ਆਵਾ ਬਸਤੀ, ਭੱਟੀਆਂ ਵਾਲੀ।
ਆਵਾ ਬਸਤੀ, ਭੱਟੀਆਂ ਵਾਲੀ, ਤੇ ਹੋਰ ਵੀ ਜਿਹੜੀਆਂ ਵੀ ਹੌਟ ਸਪੌਟ ਜਗ੍ਹਾ ਨੇ, ਉੱਥੇ ਅਸੀਂ ਰੇਡ ਕਰ ਰਹੇ ਹਾਂ।
ਕਿੰਨੇ ਕੁ ਮੁਲਾਜ਼ਮਾਂ ਨਾਲ ਜੀ?
ਸਰ ਕਿੰਨੇ
ਇਹ ਕ- ਲਗਭਗ ਡੇਢ ਸੌ ਦੇ ਕਰੀਬ ਮੁਲਾਜ਼ਮ ਆ ਜਿਹੜੇ ਅਸੀਂ ਜਿਹੜੇ ਸਾਰੇ ਕੈਸੋ ਆਪਰੇਸ਼ਨ ਕਰ ਰਹੇ ਹਾਂ।
ਸਰ, ਖਾਸ ਆਪਰੇਸ਼ਨ ਦੌਰਾਨ ਕੁਝ ਬਰਾਮਦ ਵੀ ਹੋਇਆ?
ਹਾਂਜੀ, ਅਜੇ ਸ਼ੁਰੂ ਕੀਤਾ ਵਾ, ਕਰ ਰਹੇ ਆ, ਜ਼ਰੂਰ ਇੱਥੇ ਬਰਾਮਦਗੀ ਹੋਏਗੀ। ਹਾਂਜੀ, ਇਹ ਚਾਰ ਤੋਂ ਅੱਠ ਵਜੇ ਤੱਕ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ ਜੀ?
ਸਰ, ਸ਼ਹਿਰ ਵਿੱਚ ਤਾਂ ਖਾਸ ਆਪਰੇਸ਼ਨ ਚੱਲ ਰਿਹਾ ਹੈ ਕਿ ਦਿਹਾਤੀ ਏਰੀਆ ਵੀ ਚੱਲ ਰਿਹਾ ਜੀ?
ਹਾਂਜੀ, ਸਾਰੇ ਜ਼ਿਲ੍ਹੇ ਦੇ ਵਿੱਚ, ਦਿਹਾਤੀ 'ਚ ਵੀ, ਸ਼ਹਿਰੀ ਏਰੀਏ 'ਚ ਵੀ, ਸਾਰੇ ਥਾਂ ਦੇ ਉੱਤੇ ਜਿਹੜਾ ਕੈਸੋ ਆਪਰੇਸ਼ਨ ਚਾਰ ਤੋਂ ਅੱਠ ਚੱਲ ਰਿਹਾ।